ਬੱਚੀ ਆਈ ਆ ਪਹਿਲੇ ਨੰਬਰ ਤੇ। ਬਾਈ ਨੂੰ ਪੁੱਛਦੇ ਆ। ਬਾਈ ਆ ਮਾਈਕ ਲਾਇਓ। ਬਾਈ ਇਹ ਕਿਹੜੇ ਸੀਮਨ ਦੀ ਆ?
ਆ ਵੀਰੇ ABC ਵੀਰਾਂ ਵਾਲੀ ਵਾਲਿਆਂ ਦੇ ਸੂਰਵੀਰ ਬੁੱਲ ਦੀ ਆ।
ਠੀਕ ਹੈ ਜੀ, ਤੇ ਇਹਦੀ ਏਜ ਕਿੰਨੀ ਆ?
11 ਮੰਥ ਹੈ ਜੀ।
ਇਹਦੀ ਏਜ ਹੈਗੀ ਆ 11 ਮੰਥ ਤੇ ਇਹਦੀ ਮਾਂ ਦਾ ਰਿਕਾਰਡ?
ਇਹਦੀ ਮਾਂ ਦਾ ਰਿਕਾਰਡ ਹੈਗਾ ਜੀ 25 ਲੀਟਰ ਦਾ, ਉਹ ਆਪ ਹੈਗੇ ਯੁਵਰਾਜ ਦੀ।
ਤੇ ਤੁਹਾਡਾ ਪਿੰਡ ਕਿਹੜਾ ਬਾਈ?
ਝਨੇਰ ਜੀ, ਜ਼ਿਲ੍ਹਾ ਮਲੇਰਕੋਟਲਾ।
ਤੇ ਠੀਕ ਆ ਬਾਈ। ਤੇ ਬਾਈ ਹੁਣੀ ਫੈਸਲੇ ਤੋਂ ਹੈਗਾ ਪੂਰੇ ਸੈਟੀਸਫਾਈਡ ਤੇ ਬੱਚੀ ਵੀ ਬਾਈ ਹੁਣਾਂ ਦੀ ਬਹੁਤ ਚੰਗੀ ਆ। ਇਹ 3 ਮਹੀਨੇ ਤੋਂ ਲੈ ਕੇ ਜਿਹੜੀ 12 ਮਹੀਨੇ ਵਾਲੀ ਕੈਟਾਗਰੀ ਆ ਉਹਦੇ ਵਿੱਚ ਬਾਈ ਆਈ ਆ ਫਸਟ। ਤੇ ਆ ਬਾਈ ਹੁਣਾਂ ਦੀ ਬੱਚੀ ਆਈ ਆ ਸੈਕੰਡ।
ਹਾਂਜੀ ਬਾਈ ਜੀ।
ਆ ਲਾਇਓ ਬਾਈ। ਬਾਈ ਹੁਣਾਂ ਦੀ ਬੱਚੀ ਆਈ ਆ ਸੈਕੰਡ ਨੰਬਰ ਤੇ। ਬਾਈ ਇਹ ਕਿਹੜੇ ਸੀਮਨ ਦੀ ਆ?
ਇਹ ਸਰਕਾਰੀ ਸੀਮਨ ਦੇ ਵੀਰੇ, ਨਾਮ ਨਹੀਂ ਪਤਾ ਹੈਗਾ।
ਇਹ ਸਰਕਾਰੀ ਸੀਮਨ ਦੀ ਆ ਬਾਈ।
ਦਾ ਰਿਕਾਰਡ ਇਹਦਾ ਹੈਗਾ 22 ਲੀਟਰ ਦੁੱਧ ਦਿੰਦੀ ਹੈ।
22 ਲੀਟਰ ਇਹਦੀ ਮਾਂ ਦਾ ਰਿਕਾਰਡ ਆ। ਤੇ ਤੁਹਾਡਾ ਪਿੰਡ ਕਿਹੜਾ ਬਾਈ?
ਪਿੰਡ ਉਗਰਾਹਾਂ ਬਾਈ।
ਉਗਰਾਹਾਂ ਬਾਈ ਹੁਣਾਂ ਦਾ ਪਿੰਡ ਆ ਤੇ ਬਾਈ ਹੁਣੀ ਪੂਰੇ ਖੁਸ਼ ਆ। ਬੱਚੀ ਬਾਈ ਆਪਣੀ ਕਿੰਨੇ ਮਹੀਨੇ ਦੀ ਹੈ ਇਹ?
ਇਹ 10 ਮਹੀਨੇ ਦੇ ਬਾਈ।
ਇਹ 10 ਮਹੀਨੇ ਦੀ ਆ। ਤੇ ਆਹ ਬੱਚੀ ਆ ਗਈ ਚੌਥੇ ਨੰਬਰ ਤੇ। ਇਹ ਤੀਜੇ ਤੇ, ਚੌਥੇ ਵਾਲੀ ਗਾਹਾਂ ਹਜੇ। ਆਹ ਬੱਚੀ ਆ ਗਈ ਬਾਈ ਤੀਜੇ ਨੰਬਰ ਤੇ। ਬਾਈ ਕਿਹੜੇ ਸੀਮਨ ਦੀ ਆ?
ਇਹ ਸੁਲਤਾਨ ਦੀ ਹੈ ਜੀ, 101 ਦੀ।
ਇਹ ਹੈਗੀ ਆ ਬਾਈ ਸੁਲਤਾਨ ਦੀ। ਤੇ ਇਹਦੀ ਮਾਂ ਬਾਈ ਤੁਹਾਡੇ ਕੋਲ ਹੀ ਆ?
ਸਾਡੇ ਕੋਲ ਹੀ ਹੈ ਜੀ।
ਇਹਦੀ ਮਾਂ ਬਾਈ ਹੁਣਾਂ ਦੇ ਕੋਲ ਹੀ ਆ। ਤੇ ਇਹ ਕਿੰਨੇ ਮਹੀਨਿਆਂ ਦੀ ਆ?
10 ਦੀ ਹੈ ਜੀ।
ਠੀਕ ਆ ਜੀ। ਤੇ ਬੱਚੀ ਬਹੁਤ ਚੰਗੀ ਆ, ਬਾਈ ਹੁਣੀ ਜਿੱਤ ਗਏ ਆ। ਤੇ ਆਹ ਬੱਚੀ ਆ ਗਈ ਆ ਚੌਥੇ ਨੰਬਰ ਤੇ। ਉਹਨਾਂ ਦੀ ਬੱਚੀ ਆਈ ਆ ਚੌਥੇ ਨੰਬਰ ਤੇ। ਤੇ ਬਾਈ ਕਿਹੜੇ ਪਿੰਡ ਤੋਂ ਆ?
ਬੰਗੀ ਕਲਾਂ ਤੋਂ ਆਏ ਵੀਰੇ।
ਤੇ ਇਹ ਕਿਹੜੇ ਸੀਮਨ ਦੀ ਆ?
ਇਹ ABC ਸੂਰਵੀਰ ਦੀ।
ਠੀਕ ਆ ਜੀ, ABC ਵਾਲੇ ਬਾਈ ਕਮਾਲ ਕਰ ਰਹੇ ਆ। ABC ਵਾਲਿਆਂ ਦੀਆਂ ਬੱਚੀਆਂ ਬਹੁਤ ਜਿੱਤ ਰਹੀਆਂ ਗਾ।
ਹਾਂਜੀ ਹਾਂਜੀ।
ਤੇ ਹੋਰ ਬਾਈ ਲੈ ਕੇ ਆਏ ਆ ਕੋਈ ਬੱਚਾ?
ਨਹੀਂ ਬਾਈ, ਇਹੀ ਲੈ ਕੇ ਆਏ ਬਈ ਪਹਿਲੇ।
ਇੱਕ ਇੱਕ ਹੀ ਲੈ ਕੇ ਆਏ ਆ।
ਪਹਿਲੀ ਕੱਟੀ ਪਾਈ ਸੀ ਆਪਾਂ ਮੇਲੇ 'ਚ।
ਅੱਛਾ, ਪਹਿਲੀ ਵਾਰ ਕੋਈ ਪਾਈ ਆ?
ਹਾਂਜੀ, ਪਹਿਲੀ ਵਾਰ ਪਾਈ ਹੋਈ ਹੈ।
ਬਾਈ ਉਹਨਾਂ ਨੇ ਪਹਿਲੀ ਵਾਰੀ ਕੱਟੀ ਪਾਈ ਆ ਤੇ ਬਈ ਨਾਮ ਲੈ ਗਈ ਆ ਚੌਥਾ। ਤੇ ਕਿਹੜੇ ਪਿੰਡ ਤੋਂ ਆ ਬਾਈ ਤੁਸੀਂ?
ਬੰਗੀ ਕਲਾਂ ਵੀਰੇ, ਜ਼ਿਲ੍ਹਾ ਬਠਿੰਡਾ।
ਤੇ ਤੁਹਾਡਾ ਨਾਂ?
ਹਾਂਜੀ, ਗੁਰਪ੍ਰੀਤ ਸਿੰਘ।
ਨਾਮ ਤੁਹਾਡਾ? ਠੀਕ ਆ ਜੀ। ਤੇ ਆ ਬਾਈ ਉਹਨਾਂ ਦਾ ਬੇਟਾ ਨਾਲ ਆਇਆ?
ਨਹੀਂ, ਭਤੀਜਾ।
ਠੀਕ ਹੈ ਜੀ। ਤੇ ਛੁੱਟੀ ਅੱਜ?
ਹਾਂ, ਛੁੱਟੀ ਦਵਾਈ ਆ।
ਵਾਹ ਠੀਕ ਆ, ਮੁੱਲ ਪੈ ਗਿਆ, ਛੁੱਟੀ ਦਾ ਮੁੱਲ ਪੈ ਗਿਆ।
ਹਾਂ ਹਾਂ, ਜ਼ਰੂਰ ਬਾਈ, ਜ਼ਰੂਰ।
ਬਾਈ ਹੁਣਾਂ ਦੀ ਬੱਚੀ ਆਈ ਆ ਬਾਈ ਪੰਜਵੇਂ ਨੰਬਰ ਤੇ। ਬਾਈ ਇਹ ਕਿਹੜੇ ਸੀਮਨ ਦੀ ਆ?
ਬਜਰੰਗੀ ਦੀ।
ਇਹ ਬਾਈ ਹੈਗੀ ਆ ਬਜਰੰਗੀ ਦੀ। ਤੇ ਬਾਈ ਕਿਹੜੇ ਪਿੰਡ ਤੋਂ ਆ ਤੁਸੀਂ?
ਕਾਲੇ ਕੇ ਤੋਂ।
ਤੇ ਇਹਦੀ ਏਜ?
11 ਮਹੀਨੇ।
ਇਹ ਹੈਗੀ ਆ 11 ਮਹੀਨਿਆਂ ਦੀ। ਤੇ ਬਾਈ ਤੁਹਾਡਾ ਨਾਮ?
ਬਬਲੀ।
ਬਾਈ ਹੁਣਾਂ ਦੀ ਬੱਚੀ ਆ ਗਈ ਆ ਬਈ ਨੰਬਰਾਂ 'ਚ। ਆਹ ਬੱਚੀ ਆਈ ਆ ਬਾਈ 6ਵੇਂ ਨੰਬਰ ਤੇ। ਬਾਈ ਕਿਹੜੇ ਸੀਮਨ ਦੀ ਆ ਇਹ?
ਇਹ 4354 ਦੀ ਆ ਵੀਰੇ।
ਇਹ 4354 ਦੀ ਆ। ਇਹ ਆਪਣੇ ਪੰਜਾਬ ਦਾ ਹੀ ਆ?
ਨਹੀਂ, ਇਹ CRB ਦਾ ਵੀਰੇ।
ਠੀਕ ਆ ਜੀ। ਤੇ ਇਹ ਕਿੰਨੇ ਮਹੀਨਿਆਂ ਦੀ ਆ?
ਇਹ 5.5 ਮਹੀਨਿਆਂ ਦੀ ਆ ਵੀਰੇ।
ਸਾਡੇ ਤੇ ਕਿਹੜਾ ਪਿੰਡ ਆ ਬਾਈ ਤੁਹਾਡਾ?
ਪਿੰਡ ਆਪਣਾ ਕੌਲੋ ਕੇ ਬਾਈ।
ਠੀਕ ਆ। ਬੱਚਾ ਜਿੱਤ ਗਿਆ ਬਾਈ। ਤੇ ਸੈਟੀਸਫਾਈਡ ਆ ਤੁਸੀਂ ਪੂਰੇ?
ਹਾਂਜੀ ਹਾਂਜੀ ਵੀਰੇ।
ਠੀਕ ਆ, ਲੈ ਕੇ ਚੱਲੋ ਨਾਮ ਨੂੰ ਮੱਝ ਘਰੇ, ਉਡੀਕਦੇ ਹੋਣਗੇ ਨਿੱਕੇ।
ਠੀਕ ਆ ਵੀਰੇ।
ਆ ਬੱਚੀ ਆਈ ਆ ਬਾਈ 7ਵੇਂ ਨੰਬਰ ਤੇ। ਆਇਓ ਉਸਤਾਦ ਜੀ। ਆ ਬਾਈ ਬਈ ਲੈ ਕੇ ਆਇਆ ਬੱਚੀ। ਤੇ ਅੱਜ ਛੁੱਟੀ ਕੀਤੀ ਬਾਈ ਫਿਰ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦਾ ਬਾਈ ਤੂੰ?
10ਵੀਂ।
10ਵੀਂ ਚ ਪੜ੍ਹਦਾ ਤੇ ਬਾਈ ਬਾਈ ਨੇ ਕੀਤੀ ਛੁੱਟੀ ਤੇ ਛੁੱਟੀ ਦਾ ਪੈ ਗਿਆ ਮੁੱਲ। ਬੱਚੀ ਆ ਗਈ 7ਵੇਂ ਨੰਬਰ ਤੇ।
ਹਾਂ, ਸੱਤਵੇਂ ਤੇ।
ਤੇ ਇਹ ਕਿਹੜੇ ਸੀਮਨ ਦੀ ਆ?
M466।
ਤੇ ਇਹ ਕਿੰਨੇ ਮਹੀਨਿਆਂ ਦੀ ਆ?
3.5 ਮਹੀਨੇ ਜੀ।
3.5 ਮਹੀਨਿਆਂ ਦੀ ਆ। ਤੇ ਅੱਜ ਘਰ ਦੇ ਪੂਰੇ ਖੁਸ਼ ਹੋ ਜਾਣਗੇ ਹੈਨਾ? ਪਹਿਲੀ ਵਾਰੀ ਲੈ ਕੇ ਆਇਆ?
ਹਾਂ, ਪਹਿਲੀ ਵਾਰੀ।
ਤੇ ਅੱਗੇ ਤਾਂ ਨਹੀਂ ਕੋਈ ਪਾਈ ਬੱਚੀ?
ਨਾ, ਅੱਗੇ ਨਹੀਂ ਬਈ।
ਬਾਈ ਪਹਿਲੀ ਵਾਰੀ ਲੈ ਕੇ ਆਇਆ ਸੀ ਤੇ ਨਾਮ ਲੈ ਚੱਲਿਆ ਮੁੰਡਾ, ਪੂਰਾ ਖੁਸ਼ ਆ। ਆ ਬੱਚੀ 8ਵੇਂ ਨੰਬਰ ਤੇ ਬਾਈ। ਆ ਬੱਚੀ ਆ ਬਾਈ 8ਵੇਂ ਨੰਬਰ ਤੇ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਕੋਹਿਨੂਰ ਦੀ ਆ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ।
ਤੇ ਤੁਹਾਡਾ ਪਿੰਡ ਕਿਹੜਾ ਬਾਈ?
ਤਰਨ ਤਾਰਨ ਜ਼ਿਲ੍ਹਾ ਵਾ, ਪਿੰਡ ਮੀਆਂ ਵਿੰਡਿਆ।
ਤੇ ਕਿੰਨੇ ਮਹੀਨਿਆਂ ਦੀ ਆ ਇਹ?
4 ਮਹੀਨਿਆਂ ਦੀ ਆ ਜੀ।
ਇਹ 4 ਮਹੀਨਿਆਂ ਦੀ ਹੋਈ ਆ, ਸਿਆਣੀ ਬਹੁਤ ਆ। ਤੇ ਆ ਆ ਗਈ ਬਾਈ 9ਵੇਂ ਵਾਲੀ। 9ਵੇਂ ਵਾਲੀ ਵੀ ਦਿਖਾ ਦਈਏ ਤੁਹਾਨੂੰ। ਬਾਈ ਆਇਓ। ਆ ਬੱਚੀ ਆਈ ਆ ਬਾਈ 9ਵੇਂ ਨੰਬਰ ਤੇ। ਇਹ ਬਾਈ ਕਿਹੜੇ ਸੀਮਨ ਦੀ ਆ?
ਇਹ ਕੋਹੀਨੂਰ ਦੀ ਆ ਬਈ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ।
ਇਹ ਕੋਹੇ ਨੂਰ ਦੀ ਆ ਬਈ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ। ਤੇ ਕਿੰਨੇ ਮਹੀਨਿਆਂ ਦੀ ਆ?
ਇਹ 5 ਕੁ ਦਿਨ ਘੱਟ ਆ 3 ਮਹੀਨੇ ਤੋਂ ਬਈ।
3 ਮਹੀਨਿਆਂ ਤੋਂ 5 ਕੁ ਦਿਨ ਹੀ ਘੱਟ ਆ ਬਾਈਆਂ ਦਾ। ਤੇ ਕਿਹੜੇ ਪਿੰਡ ਤੋਂ ਬਾਈ ਤੁਸੀਂ?
ਸ਼ੇਖਪੁਰਾ ਪਿੰਡ ਆ, ਤਲਵੰਡੀ ਸਾਬੋ ਕੋਲੇ ਬਈ।
ਠੀਕ ਆ ਜੀ, ਠੀਕ ਆ।
ਹਾਂਜੀ, ਪਹਿਲੀ ਵਾਰੀ ਆਏ ਆ ਬਈ।
ਤੇ ਪਹਿਲੀ ਪਹਿਲੀ ਵਾਰੀ ਲੈ ਕੇ ਆਏ? ਅੱਛਾ, ਅੱਗੇ ਕਦੇ ਨਹੀਂ ਲੈ ਕੇ ਆਏ?
ਕਦੇ ਵੀ ਨਹੀਂ ਆਏ ਜੀ।
ਲੈ ਬਾਈ। ਹਾਂਜੀ, ਹੁਣਾਂ ਦੀ ਬੱਚੀ ਆਈ ਹੈ ਬਾਈ 10ਵੇਂ ਨੰਬਰ ਤੇ। ਬਾਈ ਕਿਹੜੇ ਸੀਮਨ ਦੀ ਆ?
ਇਹ ਅਰਜਨ ਗੁੰਗੜ ਦੀ ਹੈ ਜੀ।
ਤੇ ਬਾਈ ਇਹ ਕਿੰਨੇ ਮਹੀਨਿਆਂ ਦੀ ਆ?
ਇਹ ਹੋ ਗਈ 11 ਮਹੀਨੇ 21 ਦਿਨ ਦੀ।
ਤੇ ਬਾਈ ਬੱਚਾ ਕੋਈ ਹੋਰ ਲੈ ਕੇ ਆਏ ਆ ਤੁਸੀਂ ਕਿ ਇੱਕ ਹੀ ਲੈ ਕੇ?
ਨਹੀਂ ਵੀਰੇ, ਇੱਕ ਹੀ ਲੈ ਕੇ ਆਏ ਸੀ ਆਪਾਂ।
ਹੋਰ ਕੈਟਾਗਰੀ 'ਚ ਆਪਣਾ ਕੋਈ ਜਾਨਵਰ ਨਹੀਂ?
ਨਹੀਂ ਨਹੀਂ
ਪਹਿਲਾਂ ਕਦੇ ਕੋਈ ਕੰਪੀਟੀਸ਼ਨ ਲੜਿਆ?
ਨਹੀਂ ਜੀ, ਫਸਟ ਟਾਈਮ ਹੀ ਸੀਗਾ ਜੀ।
ਫਸਟ ਟਾਈਮ ਹੀ ਸੀਗਾ ਤੇ ਬਾਈ ਦਾ ਪਹਿਲਾ ਐਕਸਪੀਰੀਅੰਸ ਹੀ ਸਿਰਾ ਰਿਹਾ, ਬਾਈ ਨਾਮ ਲੈ ਚੱਲਿਆ।
ਬਾਕੀ ਇਹ ਆਪਣਾ 70 ਸਾਲ ਪੁਰਾਣਾ ਰਵਾ ਹੈ ਜੀ। 70 ਸਾਲ ਘਰ ਦਾ ਰਵਾ ਹੈ।
ਹਾਂਜੀ, ਆਪਣੇ ਘਰ ਦਾ ਹੀ ਆ।
ਪਹਿਲੀ ਮੱਝ ਦਾਦੇ ਨੇ ਲਿਆਂਦੀ ਸੀ 10 ਸਾਲ ਦੀ ਉਮਰ 'ਚ, ਉਸ ਤੋਂ ਅੱਗੇ ਅਸੀਂ ਚਲਾਈ ਹੋਏ।
ਤੇ ਬਾਈ ਇਹਦੀ ਮੰਮਾ ਦਾ ਕੋਈ ਰਿਕਾਰਡ, ਇਹਦੀ ਮਾਂ ਦਾ?
ਇਹਦੀ ਮੰਮਾ ਦਾ 18 ਕਿਲੋ 16 ਐਂ ਹੀ ਮੰਨ ਲਓ ਵੀ, ਪੀਕ ਲੈਵਲ 18 ਚਲਾ ਜਾਂਦਾ ਜੀ।
ਠੀਕ ਆ ਜੀ, ਠੀਕ ਆ, ਸਹੀ ਆ। ਤੁਸੀਂ ਸੈਟੀਸਫਾਈਡ ਆ?
ਹਾਂਜੀ।